ਜੇ ਮੁੰਡਾ ਡੇਢ ਲੈ ਗਿਆ, ਇਹਨੂੰ ਸੌ ਦਿੱਤਾ ਜਾਣਾ। ਲੈ ਵੀ ਆਤਮਾ ਸਿੰਘ ਜੀ ਟੈਂਟ ਵਾਲਿਓ, ਔਰ ਕਰ ਦੋ ਮੁੰਡੇ ਦਾ ਮਾਨ। ਡੇਢ ਪੁਆਇੰਟ ਜਿਹੜਾ ਉਹ ਆਤਮਾ ਸਿੰਘ ਜੀ ਉਹਨਾਂ ਵੱਲੋਂ ਰੇਡਰ ਨੂੰ ਦਿੱਤਾ ਗਿਆ।
ਆਓ ਸਾਹਮਣੇ ਲਾਡੀ, ਲਾਡੀ, ਲਾਡੀ ਦੀ ਕਹਿੰਦੇ ਲੰਡੇ ਕੇ ਵਾਲੇ ਦੀ Kabaddi ਪੈ ਰਹੀ ਹੈ।
ਲੈ ਵੀ ਟੱਟਾਂ ਵਾਲੇ ਆ ਗਿਆ।
ਇੱਕ ਪਾਸੇ ਕਹਿੰਦੇ ਸਾਹਮਣੇ ਲਾਡੀ Kabaddi ਪਾ ਰਿਹਾ ਹੈ, ਇੱਕ ਪਾਸੇ ਮੋਗਾ ਮੇਰੇ ਵੀਰਿਓ, ਪਰ ਦੂਜੇ ਪਾਸੇ ਲੁਧਿਆਣਾ। ਕਿ ਮਨ ਦਾ ਮਨਾਲਾ ਮਾਪੇ ਨਹੀਂ ਫਿਰ ਜੂਗਾ ਮਾਂਜਾ ਨੀ, ਆਖੂ ਕੌਣ ਮੋਗੇ ਵਾਲਾ ਜੇ ਬਣਿਆ ਨਾ ਰਾਂਝਾ ਨੀ, ਆਖੂ ਕੌਣ ਮੋਗੇ ਵਾਲਾ ਜੇ ਬਣਿਆ ਨਾ ਰਾਂਝਾ ਨੀ। ਪਰ ਲਾਡੀ ਕਹਿੰਦੇ ਲੰਡੇ ਕੇ ਵਾਲਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਆ
ਹਾਂਜੀ, ਜਿਹੜਾ ਹੁਣ ਸਟਿੱਪਣੀ ਨੂੰ ਰੱਖੂਗਾ ਨਾ, ਆਤਮਾ ਸਿੰਘ ਕਹਿੰਦਾ ਉਹਨੂੰ ਵੀ ਸੌ ਦਿੱਤਾ ਜਾਣਾ ਜਿਹੜਾ ਸਟਿੱਪਣੀ ਨੂੰ ਰੱਖੂਗਾ। ਉਧਰੋਂ ਰਿਮ ਤੇ ਕਿਹੜਾ ਸਟਿੱਪਣੀ ਚਾੜੂ? ਏ ਬੱਲੇ ਬੱਲੇ। ਬਾਈ ਜੀ, ਤੁਸੀਂ ਮਾੜਾ ਪਰੇ ਹੋ ਜਾ ਕਰੋ ਨਾਲ ਦੇ ਜਾਫੀ, ਕਿਉਂਕਿ ਡਿੱਕਾ ਲੱਗ ਜਾਂਦਾ ਕਈ ਵਾਰ, ਹੱਥ ਉੱਤੇ ਲੱਗ ਜਾਂਦੀ ਹੈ। ਔਰ ਪੁਆਇੰਟ ਜਿਹੜਾ ਕਹਿੰਦੇ ਸਟਿੱਪਣੀ ਭੰਮੀਪੁਰੇ ਵਾਲਾ ਆਪਣੀ ਟੀਮ ਦੇ ਲਈ ਜੋੜ ਗਿਆ। ਮੁੰਡਾ ਧਾਰਾ ਲਿਆ ਹੋਇਆ, ਕਹਿੰਦੇ ਬਠਿੰਡੇ ਤੋਂ ਚੱਲ ਕੇ ਆਇਆ, ਬੱਟ ਲੰਮੀਆਂ ਤੇ ਰਸਤਾ ਪਹਾੜ ਦਾ। ਔਰ ਦੂਸਰੇ ਬੰਨੇ ਕਹਿੰਦੇ ਐਨ Kabaddi ਪਾਉਣ ਲਈ ਵਾਧਾ ਹੋਇਆ ਤੇ ਟੱਟਾਂ ਵਾਲਾ ਗੱਲ ਕਰਦਾ ਹੋਇਆ।
ਆਓ ਸਾਹਮਣੇ ਕਹਿੰਦੇ ਲਾਡੀ ਦੀ Kabaddi ਪੈ ਚੁੱਕੀ ਹੈ। ਲੰਡੇ ਕੇ ਵਾਲੇ ਤਾਰ ਨੇ ਕਹਿੰਦੇ ਚੋਟੀ ਦੀ Kabaddi ਖੇਡੀ ਹੈ। ਆ ਕਹਿੰਦੇ ਮੁੰਡਾ ਉਸੇ ਪਿੰਡ ਵਾਲਾ ਨੱਚਦਾ, ਟੱਪਦਾ, ਹੱਸਦਾ ਇੱਕ ਨੰਬਰ ਦਾ ਵਾਧਾ ਕਰ ਚੁੱਕਿਆ ਹੈ। ਪਾਓ ਚੋਬਰਾ Kabaddi ਕਿ ਗੱਭਰੂ ਚੋਟੀ ਦੇ ਰਾਜਾ ਬਾਜ ਤੇ ਤੀਰਥ ਦੀਪਾ, ਕਿ ਹਾੜਾ ਛੱਡ ਦੋ ਨਸ਼ਿਆਂ ਨੂੰ, ਕਾਹਦਾ ਜ਼ਿੰਦਗੀ ਨਾਲ ਸ਼ਰੀਕਾ, ਇਹ ਖੇਡ ਪੰਜਾਬੀਆਂ ਦੀ ਰੱਖਣੀ ਚਾਹੁੰਦੇ ਜੇ ਚਮਕਾ ਕੇ, ਕਿ ਸਿੰਘ ਫਸ ਗਏ ਕੁੰਡੀਆਂ ਦੇ।
ਓ ਮਿੱਤਰੋ, ਬਹਿ ਜਾਓ ਗੋਡੀ ਲਾ ਕੇ। ਔਰ ਮਨੀ ਤੇ ਹੈਪੀ ਜੇ ਜੱਫਾ ਲਾਉਣਗੇ, ਆਤਮਾ ਸਿੰਘ ਜੀ ਕਹਿੰਦਾ ਮੇਰੇ ਵੱਲੋਂ ਸੌ ਦਿੱਤਾ ਜਾਣਾ ਦੋਨਾਂ ਲਈ। ਔਰ ਜੇ ਦੋਨੇ ਜੱਫਾ ਲਾਉਣਗੇ, ਉਧਰੋਂ ਕਹਿੰਦੇ ਸਟਿੱਪਣੀ, ਸਟਿੱਪਣੀ ਤਾਂ ਸਟਿੱਪਣੀ ਐ। ਆਓ ਜਾਂਦਾ ਮੁੰਡਾ ਹਵਾ ਹਵਾਈ ਬਣਿਆ।
ਲੈ ਵੀ ਦਰਸ਼ਕ ਵੀਰੋ, ਇੱਕ ਵਾਰੀ ਸਟੀਪਣੀ ਦੇ ਨਾਂ ਤੇ ਖੁੱਲ ਕੇ ਤਾੜੀ ਮਾਰ ਦਿਓ, ਮੁੰਡੇ ਨੇ ਫਾਈਨਲ ਤੱਕ ਟੀਮ ਲੈ ਕੇ ਜਾਣੀ ਹੈ, ਖੁੱਲ ਕੇ ਤਾੜੀ ਮਾਰ ਦਿਓ। ਇਹ ਕਹਿੰਦੇ ਮੁੰਡਾ ਬਠਿੰਡੇ ਤੋਂ ਚੱਲ ਕੇ ਆਇਆ ਹੋਇਆ ਹੈ, ਇਹਨੇ ਸਵੇਰ ਤੇ ਚੋਟੀ ਦੀਆਂ ਕਬੱਡੀਆਂ ਪਾਈਆਂ ਨੇ।
ਮਨੀ ਮਰਿੰਡੀ ਹੈਪੀ ਜੱਫਾ ਲਾਉਣਗੇ, ਆਤਮਾ ਸਿੰਘ ਜੀ ਕਹਿੰਦਾ ਮੇਰੇ ਵੱਲੋਂ ਸੌ ਦਿੱਤਾ ਜਾਣਾ ਹੈ।
ਭੰਮੀਪੁਰੇ ਦੀ ਟੀਮ ਕੋਈ ਵੀ ਜਾਫੀ ਜੱਫਾ ਲਾ ਦੇਵੇ, ਸੌ ਰੁਪਿਆ ਕੇਵਲ ਵੱਲੋਂ,
ਬਾਈ ਕੇਵਲ ਸਿੰਘ ਜੀ ਉਹਨਾਂ ਵੱਲੋਂ, ਬਾਈ ਗੋਰੇ ਵੱਲੋਂ ਸੌ ਦਿੱਤਾ, ਦੋ ਸੌ ਦਿੱਤਾ ਜਾਣਾ ਜਿਹੜਾ ਕੋਈ ਵੀ ਭੰਮੀਪੁਰੇ ਦਾ ਜੱਫਾ ਲਾ ਦੇਵੇ ਜਾਫੀ।
ਸੌ ਗੋਰੇ ਵੱਲੋਂ।
ਉਧਰ ਸਾਡਾ ਵੀਰਾ ਗੁਰਪ੍ਰੀਤ ਗੋਰਾ ਤੇ ਕੇਬਲ ਬਾਈ, ਤੇ ਨਾਲ ਸਾਡਾ ਵੀਰ ਗੁੱਕਲ ਪ੍ਰਧਾਨ ਹੈ, ਤੇ ਨਾਲ ਰਣਜੀਤ ਡਾਕਟਰ ਸਾਡਾ ਭਰਾ, ਇਹ ਸਾਡੇ ਵੀਰ ਵੱਲੋਂ ਵੱਡਾ ਮਾਣ ਭੇਜਿਆ ਗਿਆ, ਧੰਨਵਾਦ ਕਰਦੇ ਆ। ਸਾਹਮਣੇ ਕਹਿੰਦੇ ਸਟਿੱਪਣੀ Kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਟੀਮ ਲੰਡੇ ਕੇ ਪਿੰਡ ਦੀ ਆ ਮੇਰੇ ਵੀਰੋ, ਪਰ ਸਟਿੱਪਣੀ ਇਸ ਸਮੇਂ ਨੰਬਰ ਦਾ ਵਾਧਾ ਕਰ ਚੁੱਕਿਆ ਹੈ ਕਿ ਮੋਟੀ ਅੱਖ ਮਸ਼ਹੂਰ ਪੱਛਮੀ ਬੰਗਾਲ ਦੀ, ਕਿ ਹੁਸਨ ਪਹਾੜਾਂ ਦਾ, ਕਿ ਨਖਰਾ ਪਿਸ਼ੌਰ ਦਾ, ਕਿ ਚੂੜੀਆਂ ਫਿਰੋਜ਼ਾਬਾਦੀ, ਝੁਮਕੇ ਬਰੇਲੀ ਦੇ, ਸਟੋਨ ਮਕਰਾਣੇ ਦਾ, ਤੇ ਬੋਤਾ ਬੀਕਾਨੇਰ ਦਾ, ਕਿ ਬੱਕਰੀ ਅੰਮ੍ਰਿਤਸਰੀ, ਮੱਝ ਧਨੌਲੇ ਵਾਲੀ, ਤੇ ਖੇਡ ਮੇਲਿਆਂ ਤੇ ਭੱਜੇ ਬੈਠਕਾ ਨਗੌਰ ਦਾ, ਕਿ ਕੁੰਡਾ ਧਾਲੀਵਾਲ ਆਖੇ ਮਾਤ ਪਾ ਗਿਆ ਸਭ ਨੂੰ, ਖੇਡ ਜੋ Kabaddi ਡੌਲਿਆਂ ਦੇ ਜ਼ੋਰ ਦਾ, ਵੀ ਖੇਡ ਜੋ Kabaddi
ਡੌਲਿਆਂ ਦੇ ਜ਼ੋਰ ਦਾ। ਔਰ ਕੁੰਡਾ ਧਾਲੀਵਾਲ ਪ੍ਰਸਿੱਧ ਗੀਤਕਾਰ ਦੁਨੀਆ ਦੇ ਵਿੱਚ ਨਹੀਂ ਰਹੇ, ਅੱਜ ਉਹਨਾਂ ਦੀਆਂ ਯਾਦਾਂ ਜੁੜੀਆਂ ਨੇ। ਔਰ ਦੂਸਰੇ ਬੰਨੇ ਮੁੰਡਾ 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 ਉਹ ਟੁੱਟ ਕੇ ਪੈ ਗਿਆ, ਭੰਗੜੇ ਪੈ ਗਏ ਨੇ ਕਿ ਜਸ਼ਨ ਮਨਾਉਣੇ ਭੰਗੜੇ ਪਾਉਣੇ ਠੱਡ ਕੇ ਨਾਲ ਮਾਬੀਆਂ ਦੇ ਵਿੱਚ Kabaddi ਜੱਫੇ ਪੈਂਦੇ ਉਹ ਗੱਭਰੂ ਪੁੱਤ ਪੰਜਾਬੀਆਂ ਦੇ। ਆਤਮਾ ਸਿੰਘ ਜੀ ਉਹਨਾਂ ਵੱਲੋਂ ਸਪੈਸ਼ਲ ਨਾਮ।
ਗੋਕਲ ਗੋਕਲ ਪ੍ਰਧਾਨ ਤੇਰੇ ਪਿੰਡ ਦਾ ਮੈਚ ਚੱਲਦਾ ਜੀ, ਟੀਮ ਜਿੱਤ ਗਈ ਫਾਈਨਲ ਖੇਡੂਗੀ ਉਹ। ਮਾਨਤਾਨ ਮੁੰਡਿਆਂ ਦਾ ਬਣਦਾ, ਪਤੰਦਰ ਆੜਤੀਆਂ ਵਾਂਗੂ ਚਿੱਟਾ ਬਾਈ ਫਿਰਦਾ।
ਆਤਮਾ ਸਿੰਘ ਜੀ ਉਹਨਾਂ ਵੱਲੋਂ ਸਪੈਸ਼ਲ ਨਾਮ ਹੈ ਜਾਫੀ ਦੇ ਲਈ। ਵਾਹ ਜੀ ਵਾਹ। ਔਰ ਦੁਨੀਆ ਦਿਆਲ ਹੋਈ ਫਿਰਦੀ ਹੈ, ਦਾਨੀ ਵੀ ਦਿਆਲ ਹੋਏ ਫਿਰਦੇ ਨੇ ਕਿਉਂਕਿ ਪਿੰਡ ਦੀ ਟੀਮ ਖੇਡਦੀ ਹੈ। ਆਹ ਮੁੰਡਾ ਵੀ ਦੂਰੋਂ ਆਇਆ ਕਿ ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ ਹੈ, Kabaddi ਦੇ ਵੀ ਸ਼ੌਕੀਨ ਨੇ। ਮੁੰਡੇ ਦੇ ਦੇਖੋ ਵੱਖੋ ਵੱਖਰੇ ਟੈਟੂ ਖੜਵਾਏ ਹੋਏ ਨੇ, ਕਦੇ ਹਿੱਕ ਤੇ, ਕਦੇ ਕਹਿੰਦੇ ਲੱਤ ਤੇ, ਕਦੇ ਕਹਿੰਦੇ ਡੌਲੇ ਤੇ, ਕਦੇ ਕਹਿੰਦੇ ਢੂਈ ਤੇ, ਕਦੇ ਖੱਬੇ ਕਦੇ ਸੱਜੇ। ਅੱਜ ਪਲੇਅਰ ਦੀ ਸਟਿੱਪਣੀ ਦੀ ਪੂਰੀ ਬੱਲੇ ਬੱਲੇ ਹੈ ਔਰ ਰੇਡਰ ਦਾ ਪੁਆਇੰਟ ਹੈ, ਪੁਆਇੰਟ ਜਿਹੜਾ ਰੇਡਰ ਦਾ।
ਗੁਰਪ੍ਰੀਤ ਗੋਰਾ ਕਹਿੰਦੇ ਜੇ ਭੰਮੀਪੁਰ ਦੀ ਟੀਮ ਜਿੱਤਦੀ ਆ ਪੰਜ ਸੌ ਮੇਰੇ ਵੱਲੋਂ ਆਉਣਾ ਹੈ। ਗੁਰਪ੍ਰੀਤ ਗੋਰਾ ਸਾਡਾ ਵੀਰ ਹੈ, ਉਹ ਕਹਿੰਦਾ ਜੇਕਰ ਭੰਮੀਪੁਰ ਦੀ ਟੀਮ ਜਿੱਤਦੀ ਆ ਪੰਜ ਸੌ ਮੈਂ ਦੇਵਾਂਗਾ। ਗੋਰਾ ਚੱਕਰ ਵਾਲਾ ਸਾਡਾ ਵੀਰ ਕਹਿੰਦਾ ਵੀ ਜੇਕਰ ਭੰਮੀਪੁਰ ਦੀ ਟੀਮ ਜਿੱਤਦੀ ਆ ਤਾਂ ਦੋ ਸੌ ਮੇਰੇ ਵੱਲੋਂ ਹੋਵੇਗਾ, ਸੱਤ ਸੌ ਰੁਪਏ ਆ ਗਿਆ। ਸੋ ਧੰਨਵਾਦ ਕਰਦੇ ਆ। ਪਰ ਸਾਹਮਣੇ ਕਹਿੰਦੇ ਮੁੰਡਾ ਲੰਡੇ ਵਾਲਾ ਲਾਡੀ ਇਸ ਸਮੇਂ ਨੰਬਰ ਦਾ ਵਾਧਾ ਕਰ ਚੁੱਕਿਆ ਹੈ। ਉਹ ਜਿਹੜੇ ਜਿਹੜੇ ਚਾਹੁੰਦਾ ਵੀ ਭੰਮੀਪੁਰ ਜਿੱਤੇ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ ਬਾਈ ਜੀ। ਹੁਣ ਜਿਹੜੇ ਜਿਹੜੇ ਕਹਿੰਦਾ ਵੀ ਲੰਡੇ ਕੇ ਜਿੱਤ ਜੇ, ਹੁਣ ਉਹ ਤਾੜੀ ਮਾਰ ਕੇ ਦੱਸੋ ਤਾਂ, ਤੇ ਜਿਹੜੇ ਜਿਹੜੇ ਕਹਿੰਦਾ ਵੀ ਇਸ ਦਾ ਸਵਾਦ ਲੈਣਾ ਜਿੱਤੇ ਜਿਹੜੀ ਮਰਜ਼ੀ, ਹੁਣ ਉਹ ਤਾੜੀ ਮਾਰ ਕੇ ਦੱਸੋ ਜੇ ਤਾਂ ਸਵਾਦ ਲੈਣਾ ਜਿੱਤੇ ਜਿਹੜੀ ਮਰਜ਼ੀ, ਕਿਉਂਕਿ ਸਵਾਦ ਆਉਣਾ ਚਾਹੀਦਾ ਮੇਰੇ ਵੀਰਿਓ। ਇੰਨੀ ਗਰਮੀ ਦੇ ਬਾਵਜੂਦ ਤੁਸੀਂ ਸਵੇਰ ਤੋਂ ਖੜੇ ਹੋ ਆਹ ਮੈਚ ਵੇਖਣ ਦੇ ਲਈ। ਸਾਹਮਣੇ ਕਹਿੰਦੇ ਸਟਿੱਪਣੀ Kabaddi ਪਾ ਰਿਹਾ ਹੈ। ਉਧਰ ਸਾਲਾ ਵੀ ਗੁਰਪ੍ਰੀਤ ਡਾਕਟਰ ਕਹਿੰਦਾ ਪੰਜ ਸੌ ਮੈਂ, ਤੇ ਗੋਰਾ ਚੱਕਰ ਕਹਿੰਦਾ ਦੋ ਸੌ ਮੈਂ, ਸੱਤ ਸੌ, ਪਰ ਸਟਿੱਪਣੀ ਬਾਟਾ ਵੜਦਾ ਤੁਰਿਆ ਜਾਂਦਾ ਹੈ ਤੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਉਸਤਾਦ ਜੀ ਲਾਡੀ ਦੀ Kabaddi ਚੱਕਿਓ, ਮੈਂ ਕਹਿੰਦਾ ਕਰਿਓ ਗੱਲ ਮੁੰਡੇ ਦੀ।
ਲਓ ਲਾਡੀ ਆ ਗਿਆ। ਇੱਕ ਲਾਡੀ ਉਹ ਟਾਲਾਂ ਵਾਲੇ ਦੀ ਗੱਲ ਹੁੰਦੀ ਹੈ, ਇੱਕ ਲਾਡੀ ਡੇੜਕਿਆਂ ਵਾਲੇ ਦੀ ਗੱਲ ਹੁੰਦੀ ਹੈ, ਗਵਾਂਢੀ ਪਿੰਡ ਹੈ ਤੇ ਆਹ ਮੁੰਡੇ ਦਾ ਨਾਂ ਵੀ ਲਾਡੀ ਹੈ। ਉਹਨਾਂ ਦਾ ਸਰਨਾਮੀ Kabaddi ਪਾਉਣ ਲਈ ਵਾਧਾ ਹੋਇਆ। ਮੁੰਡੇ ਨੇ ਪਹਿਲਾਂ ਸਾਲ ਮਾਰੀ ਉੱਪਰ ਦੀ, ਔਰ ਟਾਲਿਆਂ ਵਾਲਾ ਲਾਡੀ ਵੀ ਕਹਿੰਦੇ ਸਾਲ ਦਾ ਵੱਡਾ ਖਿਡਾਰੀ ਸੀ। ਦੁਬਾਰਾ ਕਹਿੰਦੇ ਮੁੰਡੇ ਨੇ ਫੇਰ ਮਾਰਨ ਦੀ ਸਾਲ ਯਤਨ ਕੀਤਾ, ਪਰ ਦੂਸਰੇ ਬੰਨੇ ਭੰਮੀਪੁਰੀਆ ਭੰਮੀਪੁਰੀਆ।
ਉਧਰ ਸਾਡਾ ਵੀਰ ਹੈ ਜੰਟੀ ਚੱਕਰ ਲੋਹਾ ਕਤਰ ਤੋਂ ਸਾਡਾ ਭਰਾ ਵਾ, ਉਹ ਕਹਿੰਦਾ ਵੀ ਅਗਲੇ ਸਾਲ ਇਕਵੰਜਾ ਸੌ ਰੁਪਿਆ ਮੈਂ ਕਲੱਬ ਨੂੰ ਦੇਵਾਂਗਾ। ਇਹ ਸਾਡੇ ਭਰਾ ਦਾ ਧੰਨਵਾਦ। ਕਹਿੰਦਾ ਗੂਗਲ ਸਾਡਾ ਵੀਰ ਕਹਿੰਦਾ ਬੜੇ ਮਾਣ ਵਾਲੀ ਗੱਲ ਆ ਵੀ ਸਾਡਾ ਵੀਰਾ ਜੰਟੀ ਦਾ ਚੱਕਰ ਪਿੰਡ ਆ, ਪਰ ਇਹਦਾ ਲੋਹਾ ਕਤਰ ਦੇ ਵਿੱਚ ਆ ਸਾਡਾ ਵੀਰ। ਉਹ ਕਹਿੰਦਾ ਵੀ ਅਗਲੇ ਸਾਲ ਇਕਵੰਜਾ ਸੌ ਮੈਂ ਦੇਵਾਂਗੇ ਟੂਰਨਾਮੈਂਟ ਦੇ ਲਈ। ਪਰ ਸਾਹਮਣੇ ਕਹਿੰਦੇ Kabaddi ਸਟਿੱਪਣੀ ਦੀ ਪਈ ਹੋਈ ਹੈ।
ਹਾਂਜੀ ਹਾਂਜੀ, ਆਤਮਾ ਸਿੰਘ ਜੀ ਦਿਓਲ ਵੱਲੋਂ ਲਾਡੀ ਲਈ ਸਪੈਸ਼ਲ ਨਾਮ। ਭੰਮੀਪੁਰੇ ਵਾਲੋ ਜਿਹੜਾ ਵੀ ਜਾਫੀ ਜੱਫਾ ਲਾ, ਹੈਪੀ ਦੇ ਜੱਫਾ ਲਾਊ ਭੰਮੀਪੁਰੀਆ। ਜੋਧਾ ਬਾਈ ਕੈਨੇਡਾ ਤੋਂ, ਕਿੰਦਰ ਚਾਲ ਜੀ, ਔਰ ਦੋਨਾਂ ਭਰਾਵਾਂ ਵੱਲੋਂ ਪੰਜ ਸੌ ਦਿੱਤਾ ਜਾਣਾ ਹੈ।
ਲਵਲੀ ਮਲੇਸ਼ੀਆ ਵੱਲੋਂ ਸੌ।
ਲਵਲੀ ਮਲੇਸ਼ੀਆ ਵੱਲੋਂ ਸੌ ਦਿੱਤਾ ਜਾਣਾ, ਟੋਟਲ ਛੇ ਸੌ ਰੁਪਈਆ ਹੋਵੇਗਾ। ਭੰਮੀਪੁਰੀਆ ਕੋਈ ਵੀ ਹੈਪੀ ਬਾਈ ਇਹ ਜੱਫਾ ਲਊ ਭੰਮੀਪੁਰੇ ਵਾਲਾ। ਲੈ ਵੀ ਹੈਪੀ, ਉਹ ਜੱਫਾ ਤੇਰਾ ਦੇਖਣਾ ਹੈ ਕਹਿੰਦੇ ਵੀ, ਔਰ ਛੇ ਸੌ ਦਿੱਤਾ ਜਾਣਾ ਹੈ।
ਉਧਰ ਸਾਡਾ ਵੀਰ ਆ ਗੋਪੀ ਧਾਲੀਵਾਲ ਕਹਿੰਦਾ ਵੀ ਸਟਿੱਪਣੀ ਦੀ ਅਗਲੀ Kabaddi ਦੇ ਉੱਤੇ ਵੱਡੇ ਮਾਣ ਕਰਨੇ ਨੇ ਆਪਾਂ, ਪਰ ਸਾਹਮਣੇ ਕਹਿੰਦੇ Kabaddi ਖੇਡ ਗਰਾਊਂਡ ਵਿੱਚ ਲੰਡੇ ਕਬਾਲਾ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਪਾਸੇ ਮੋਗਾ ਟੀਮ ਆ ਮੇਰੇ ਵੀਰੋ, ਪਰ ਦੂਜੇ ਪਾਸੇ ਲੁਧਿਆਣੇ ਟੀਮ ਦੀ ਐਨ ਖੜਕਾ ਤੜਕਾ ਆਉਂਦਾ ਹੈ। ਔਰ ਸਾਹਮਣੇ ਕਹਿੰਦੇ ਬੱਜੀ ਪ੍ਰੈਸ ਭਰੀ ਹੋਈ ਬਗਲ ਉਹ ਜੱਫੇ ਤੇ ਜਾਰੀ ਹੈ।
ਓ ਹੈਪੀ, ਓ ਹੈਪੀ, ਹੈਪੀ, ਹੈਪੀ ਤਾਂ ਹੈਪੀ ਆ।
ਉਹ ਤਾੜੀ ਤੁਸੀਂ ਤਾਂ ਮਾਰ ਦਿਓ।
ਉਹ ਹੈਪੀ ਨੂੰ ਛੇ ਸੌ ਦੇ ਦਿਓ। ਛੇ ਸੌ ਨੂੰ ਤਾਂ ਭੱਜ ਕੇ ਹੀ ਪੈ ਗਿਆ। ਕੱਲਾ ਛੇ ਸੌ ਨਹੀਂ, ਗਾਂਧੀ ਵੀ ਨਾਲ ਹੈ, ਹਾਂ ਐਨਕਾਂ ਵੀ ਨਾਲ ਹੈ, ਪਰ ਵਿਚਾਲੇ ਦੇ ਵਾਲ ਹੈ ਨਹੀਂ ਗਏ, ਇਹਨਾਂ ਧਿਆਨ ਰੱਖੀ। ਹਾਂ, ਇਹ ਮਾਇਆ ਜਿਹੜੀ ਹੈਪੀ ਨੂੰ ਦਿੱਤੀ ਜਾਵੇ।
ਉਧਰ ਸਾਡਾ ਵੀਰ ਆ ਜੂਬੀ ਸਪੋਰਟਸ ਵਾਲਾ ਵਿਸ਼ੇਸ਼ ਤੌਰ ਤੇ ਸਾਡਾ ਭਰਾ ਪੁੱਜਾ ਵੀ ਦਾ ਵੀ ਧੰਨਵਾਦ ਕਰਦੇ ਜੂਬੀ ਸਾਡਾ ਵੀਰ ਆ।
ਹਾਂਜੀ, ਭੰਮੀਪੁਰੇ ਦੇ ਪੁਆਇੰਟ ਸਾਢੇ ਨੌ, ਲੰਡੇ ਕਹਿੰਦੇ ਪੁਆਇੰਟ ਸੱਤ ਆ ਜੀ। ਚੱਲਦੇ ਮੈਚ ਦੇ ਵਿੱਚੋਂ ਭੰਮੀਪੁਰਾ
ਓਏ ਖੁੱਲ ਕੇ ਤਾੜੀ ਮਾਰ ਦਿਓ, ਭੰਮੀਪੁਰਾ ਫਾਈਨਲ 'ਚ ਪਹੁੰਚ ਗਈ ਆ ਬਈ ਅੱਜ ਦੇ ਟੂਰਨਾਮੈਂਟ ਤੇ, ਖੁੱਲ ਕੇ ਤਾੜੀ ਮਾਰ ਦਿਓ।
ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਗਈ ਹੈ।
ਬਾਈ ਆਤਮਾ ਜੀ, ਬਾਈ ਆਤਮਾ ਜੀ ਇੱਧਰ ਧਿਆਨ ਦਿਓ, ਰੈਫਰੀ ਦਾ ਮਾਣ ਕਰਤਾ ਬਾਈ ਜੀ, ਸੌ ਸੌ ਕਰ ਦਿਓ, ਗਰਮੀ ਬਹੁਤ ਜ਼ਿਆਦਾ ਵਾ, ਇਹਨਾਂ ਦਾ ਜ਼ੋਰ ਵੀ ਸਾਡੇ ਜਿੰਨਾ ਹੀ ਲੱਗਦਾ।
ਹਾਂਜੀ।